ਹਾਂਜੀ ਸੋਲੀ ਸਾਹਿਬ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦਾ ਮੁੱਦਾ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਅਕਾਲੀ ਦਲ ਸੁਤੰਤਰ ਦੇ ਦਫ਼ਤਰ ਜਿਹੜਾ ਤੁਹਾਨੂੰ ਤਕਲੀਫ ਦਿੱਤੀ ਆ, ਉਹਦਾ ਕਾਰਨ ਇਹ ਹੈ ਕਿ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਵੱਡਾ ਤਿਉਹਾਰ ਤਿਉਹਾਰ ਆ ਰਿਹਾ ਦੀਵਾਲੀ। ਉਹਨੂੰ ਸਾਰੇ ਧਰਮਾਂ ਦੇ, ਸਾਰੇ ਮਜ਼ਹਬਾਂ ਦੇ ਲੋਕ ਮਨਾਉਂਦੇ ਨੇ। ਉਸ ਤਿਉਹਾਰ ਨੂੰ ਸਿੱਖਾਂ ਨਾਲ ਵੀ ਸੰਬੰਧਿਤ ਹੈ, ਹਰ ਧਰਮ ਨਾਲ ਸੰਬੰਧਿਤ ਤਿਉਹਾਰ ਹੈ ਇਹ। ਇਸ ਕਰਕੇ ਇਹਨੂੰ ਬੜੇ ਚਾਅ ਤੇ ਲਾਡਾਂ ਨਾਲ ਮਨਾਇਆ ਜਾਂਦਾ, ਖੁਸ਼ੀਆਂ ਮਨਾਉਂਦੇ ਨੇ ਲੋਕ, ਨਵੇਂ ਕੱਪੜੇ, ਨਵਾਂ ਸਿਸਟਮ ਸਾਰਾ, ਕੋਈ ਨਵਾਂ ਵਹੀਕਲ ਖਰੀਦਦਾ, ਕੋਈ ਨਵੀਂ ਕੋਠੀ ਬਣਾਉਂਦਾ, ਉਹਦੇ ਉਹਦੇ 'ਚ ਜਾਂਦਾ ਵੀ ਦੀਵਾਲੀ ਵਾਲੇ ਦਿਨ ਚੱਲਾਂਗੇ। ਹਰੇਕ ਨੂੰ ਮਨ 'ਚ ਤੋਂ ਮੇਰੇ ਕਹਿਣ ਤੋਂ ਭਾਵ ਵੱਡਾ ਚਾਅ ਨਹੀਂ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਹਿੰਦੁਸਤਾਨ ਦੀ ਸਰਕਾਰ ਤੇ ਸਟੇਟ ਦੀਆਂ ਸਰਕਾਰਾਂ ਅੱਜ ਤੱਕ ਸਾਫ਼ ਸੁਥਰਾ ਸਾਨੂੰ ਖਾਣਾ ਨਹੀਂ ਦੇਣ ਦੇ ਰਹੀਆਂ। ਮੇਰਾ ਉਹਨਾਂ ਤੇ ਇਤਰਾਜ਼ ਹੈ। ਜੇ ਉਹ ਦਿੰਦੀਆਂ ਹੋਣ ਤਾਂ ਅੱਜ ਪਸ਼ੂਆਂ ਦੀ ਗਿਣਤੀ ਨਹੀਂ, ਪਸ਼ੂ ਤਾਂ ਅਲੋਪ ਹੋ ਗਏ, ਮੱਝਾਂ ਵੀ, ਗਾਵਾਂ ਵੀ। ਦੂਜੇ ਬੰਨੇ ਵੱਡੇ ਪੱਧਰ ਤੇ ਪਨੀਰ ਤੇ ਖੋਆ ਕਿੱਥੋਂ ਆ ਰਿਹਾ ਬਾਜ਼ਾਰਾਂ 'ਚ, ਕਿੱਥੋਂ ਆ ਰਹੀਆਂ ਗੱਡੀਆਂ ਭਰ ਭਰ, ਕਿੱਥੋਂ ਆ ਸਾਰੀਆਂ ਅੱਜ ਸਟਾਲਾਂ ਲੱਗ ਗਈਆਂ। ਜਿੰਨੇ ਦਿਨ ਦੀਵਾਲੀ 'ਚ ਰਹਿੰਦੇ ਨੇ ਓਨੇ ਦਿਨ ਵੱਡੇ ਪੱਧਰ ਤੇ। ਦੂਜੇ ਬੰਨੇ ਖਾਣ ਵਾਲਾ ਸਰੋਂ ਦਾ ਤੇਲ ਉਹ ਕਿੱਥੇ ਕਿੱਥੇ ਕਿਵੇਂ ਬਣ ਰਿਹਾ ਹੈ, ਹਰ ਚੀਜ਼ 'ਚ ਮਿਲਾਵਟ। ਬੜਾ ਦੁੱਖ ਆਉਂਦਾ ਹੈ ਕਿ ਸਾਨੂੰ ਡਾਕਟਰ ਵੀ ਕਮਲੇ ਹੋ ਗਏ ਕਿ ਜੀ ਸਾਨੂੰ ਬਿਮਾਰੀਆਂ ਨਹੀਂ ਪਤਾ ਲੱਗ ਰਿਹਾ ਵੀ ਇਹ ਬਿਮਾਰੀਆਂ ਹੈ ਕਿਹੜੀਆਂ। ਉਹ ਭਾਈ ਜਦ ਹਰ ਚੀਜ਼ 'ਚ ਜ਼ਹਿਰ ਆ, ਸਾਨੂੰ ਸਾਰਿਆਂ ਨਾਲੋਂ ਵੱਡੀ ਮਠਿਆਈ ਦਿੰਦੇ ਨੇ, ਉਹ 'ਚ ਜਦ ਰੰਗ ਪਾ ਕੇ ਐ ਤਸੱਲੀ ਨਾਲ ਵਧੀਆ ਦਿੰਦੇ ਨੇ, ਉਹ ਸਾਨੂੰ ਇਹ ਦੱਸਣ ਨੂੰ ਤਿਆਰ ਨਹੀਂ ਵੀ ਇਹ ਖੋਆ ਸਾਡੇ ਘਰਾਂ 'ਚ ਤਾਂ ਰਿਹਾ ਨਹੀਂ ਜਾਂ ਪਸ਼ੂਏ ਨਹੀਂ, ਤੁਹਾਡੇ ਕੋਲ ਖੋਆ ਕਿੱਥੋਂ ਆ ਗਿਆ, ਇਹ ਕੋਈ ਦੱਸਣ ਨੂੰ ਤਿਆਰ ਨਹੀਂ। ਇਸ ਕਰਕੇ ਅਕਾਲੀ ਦਲ ਸੁਤੰਤਰ ਤੁਸ ਜੀ ਜਿੰਨੀ ਕੁ ਸੇਵਾ ਸਾਤੋਂ ਹੁੰਦੀ ਹੈ ਉਹਨੂੰ ਕਰਦੇ ਹੋਏ ਅਸੀਂ ਕੇਂਦਰ ਦੇ ਫੂਡ ਸਪਲਾਈ ਮੰਤਰੀ ਤੇ ਪੰਜਾਬ ਦੇ ਫੂਡ ਸਪਲਾਈ ਮੰਤਰੀ ਜਿਹੜੇ ਕਹੇ ਸੀ ਆਮ ਆ ਸੀ, ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਆਮ ਆਦਮੀ ਪਾਰਟੀ, ਵੀ ਇਹਨਾਂ ਦੇ ਮੰਤਰੀ ਫਿਰ ਆਮ ਹੀ ਸੀ, ਪਰ ਆਮ ਵਾਲਿਆਂ ਨੂੰ ਹੁਣ ਚੌਥਾ ਸਾਲ ਚੱਲੀ ਜਾ ਰਿਹਾ ਹੈ, ਨੇੜੇ ਲੱਗ ਗਿਆ ਕਿ ਅੱਜ ਤੱਕ ਇਹਨਾਂ ਦੀ ਕਾਰਗੁਜ਼ਾਰੀ। ਇੱਕ ਗੁਰਦਾਸਪੁਰ ਦਾ ਜ਼ਿਲ੍ਹੇ ਦਾ ਅਫਸਰ ਉਹ ਮਿਲਾਵਟਖੋਰਾਂ ਨੂੰ ਤੁੰਨਦਾ ਸੀ, ਜਨਤਕ ਦੱਸ ਰਿਹਾ ਸੀ ਮੀਡੀਆ 'ਚ, ਉਹਨੂੰ ਇੰਨਾ ਕੁ ਪਰੇਸ਼ਾਨ ਕਰਤਾ ਕਿ ਉਹਨੂੰ ਅਖੀਰ ਨੂੰ ਨੌਕਰੀ ਛੱਡਣੀ ਪੈ ਗਈ। ਇਸ ਲਈ ਕੱਲ ਨੂੰ ਅਸੀਂ ਸਹੀ ਗਿਆਰਾਂ ਵਜੇ ਅਕਾਲੀ ਦਲ ਸੁਤੰਤਰ ਪੁਤਲਾ ਫੂਕੂਗਾ ਦੋਨਾਂ ਮੰਤਰੀਆਂ ਦਾ, ਦੂਜੇ ਬੰਨੇ ਮਹਿਕਮਿਆਂ ਨੂੰ ਤਾੜਨਾ ਕਰੂਗਾ ਕਿ ਤਰਸ ਕਰ ਲਓ, ਇਹ ਮਠਿਆਈ ਤੁਹਾਡੇ ਘਰਾਂ 'ਚ ਵੀ ਜਾਂਦੀ ਹੈ, ਹੋਰਾਂ ਨੂੰ ਜੇ ਜ਼ਹਿਰ ਖਿਲਾਉਂਦੇ ਹੋ ਤੁਸੀਂ ਵੀ ਬਚਦੇ ਨਹੀਂ। ਨਾ ਲੀਡਰ ਬਚਦਾ ਕੋਈ, ਨਾ ਅਫਸਰ ਬਚਦਾ, ਨਾ ਕੋਈ ਸੰਤ ਬਚ ਰਿਹਾ, ਨਾ ਕੋਈ ਧਰਮ ਬਚ ਰਿਹਾ। ਜਿਹੜਾ ਤੁਸੀਂ ਡੱਬਾ ਚੜਾਉਣ ਜਾਂਦੇ ਹੋ, ਚਾਹੇ ਮੰਦਿਰ 'ਚ ਚੜਾਓ, ਗੁਰਦੁਆਰੇ ਚੜਾਓ, ਮਸਜਿਦ 'ਚ ਚੜਾਓ, ਕਿਤੇ ਜਿੱਥੇ ਤੁਸੀਂ ਸਰਦਾ ਚੜਾਉਂਦੇ ਹੋ, ਉਹ ਵੀ ਭਾਈ ਕਦੇ ਇਹ ਸੋਚ ਲਓ ਵੀ ਇਹ ਜਿਹੜਾ ਮੈਂ ਜ਼ਹਿਰ ਚੜਾਉਣ ਚੱਲਿਆ ਕਿ ਮਠਿਆਈ ਚੜਾਉਣ ਚੱਲਿਆ। ਇਸ ਲਈ ਅਸੀਂ ਤਾਂ ਬੇਨਤੀ ਕਰਾਂਗੇ, ਤਰਸ ਕਰ ਲਓ, ਰੁੱਖੀ ਖਾ ਲਓ ਜੇ ਬਚਣਾ ਹੈ, ਨਹੀਂ ਹਾਲਾਤ ਬਹੁਤ ਮਾੜੇ ਨੇ। ਆਪਣੇ ਘਰਾਂ 'ਚ ਹਸਪਤਾਲ ਛੋਟੇ ਪੈ ਜਾਂਦੇ ਨੇ, ਇੰਨੀਆਂ ਇੰਨੀਆਂ ਬਿਮਾਰੀਆਂ ਆਈਆਂ ਹੋਈਆਂ ਨੇ। ਕਿਰਪਾ ਕਰੋ। ਇਸ ਲਈ ਮੇਰੀ ਬੇਨਤੀ ਸਾਡੇ ਸਾਰੇ ਭਰਾਵਾਂ ਨੂੰ, ਪੱਤਰਕਾਰਾਂ ਨੂੰ, ਮੀਡੀਆ ਰਾਹੀਂ ਤੇ ਲੋਕਾਂ ਨੂੰ ਕਿ ਕੱਲ੍ਹ ਨੂੰ ਗਿਆਰਾਂ ਵਜੇ ਪਟਿਆਲਾ ਗੇਟ ਆਓ, ਤਾਂ ਕਿ ਆਪਾਂ ਹੰਬਲਾ ਮਾਰ ਕੇ ਲੋਕਾਂ ਨੂੰ ਜਗਾਈਏ। ਜਿੰਨੇ ਕੁ ਵੀ ਜਾਗ ਜਾਣਗੇ ਉਹਨਾਂ ਦਾ ਭਲਾ ਹੋ ਜਾਊਗਾ। ਦੂਜਿਆਂ ਨੂੰ ਆਪਾਂ ਆਵਾਜ਼ ਮਾਰਾਂਗੇ ਵੀ ਮਿੱਤਰੋ ਨਾ ਤਰਸ ਕਰ ਲਓ। ਵੇਚਣ ਵਾਲਿਆਂ ਨੂੰ ਮੈਂ ਕਹਿਣਾ, ਸਾਡੀ ਕਿਸੇ ਨਾਲ ਦੁਸ਼ਮਣੀ ਥੋੜਾ ਹੈ, ਇਹਨਾਂ ਨੂੰ ਵੀ ਅਸੀਂ ਕਹਿੰਦੇ ਵੀ ਤੁਹਾਡੇ ਘਰਾਂ 'ਚ ਵੀ ਇਹੀ ਹਾਲ ਹੋ ਰਿਹਾ ਹੈ, ਕਿਹਨੂੰ ਦਓਗੇ ਪੈਸਾ ਇਹ ਇਕੱਠਾ ਕਰਕੇ ਮੁੜਿਓ। ਇਸ ਲਈ ਮੇਰੀ ਬੇਨਤੀ ਹੈ ਕਿ ਕੱਲ ਨੂੰ ਫੇਰ ਮੀਡੀਆ 'ਚ ਦੱਸਾਂਗੇ ਕੀ ਕੁਛ ਹੋ ਰਿਹਾ ਉਰੇ। ਕੱਲਾ ਨਾਭੇ 'ਚ ਨਹੀਂ ਹੋ ਰਿਹਾ, ਹਰ ਸ਼ਹਿਰ 'ਚ ਹੋ ਰਿਹਾ ਹੈ। ਇਹਦੇ ਤੋਂ ਲੋਕਾਂ ਨੂੰ ਛੁਟਕਾਰਾ ਪਾਉਣ ਦੇ ਲਈ ਅਸੀਂ ਸਰਕਾਰਾਂ ਬਣਾਉਂਦੇ ਹਾਂ, ਚਾਹੇ ਦਿੱਲੀ ਚਾਹੇ ਪੰਜਾਬ 'ਚ, ਪਰ ਸਰਕਾਰਾਂ ਵੀ ਸੁੱਤੀਆਂ ਨੇ। ਇਹ ਇਹ ਲੋਕ ਪਤਾ ਨਹੀਂ ਕੀ ਗੋਰਖ ਧੰਦਾ ਤੋਰਿਆ ਜਿਹਦੇ ਕਰਕੇ ਕੋਈ ਬੋਲ ਨਹੀਂ ਰਿਹਾ। ਇਹ ਮੇਰੀ ਬੇਨਤੀ ਲੈ ਕੇ ਆਇਆ ਤੁਹਾਡੇ ਚ ਅੱਜ, ਮੀਡੀਆ ਰਾਹੀਂ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਕਿ ਕੱਲ ਨੂੰ ਗਿਆਰਾਂ ਵਜੇ ਪਟਿਆਲਾ ਗੇਟ ਨਾਭਾ ਪੁਤਲਾ ਸਾੜਿਆ ਜਾਊ ਦੋਨੇ ਮੰਤਰੀਆਂ ਦਾ, ਸਟੇਟ ਦੇ ਦਾ ਵੀ, ਕੇਂਦਰ ਦੇ ਦਾ ਵੀ, ਤਾਂ ਕਿ ਇਹ ਕਿਤੇ ਨਾ ਕਿਤੇ ਅਫਸਰਾਂ ਨੂੰ ਝੂਟਾ ਦੇਣ ਜਿਹੜੇ ਕੁਰਸੀਆਂ ਤੇ ਬੈਠੇ ਨਿੱਘ ਮਾਰ ਰਹੇ ਨੇ, ਦੀਵਾਲੀ ਉਡੀਕਦੇ ਨੇ, ਉਹ ਉਹ ਜਾਗਣ। ਇਹ ਮੇਰੀ ਬੇਨਤੀ ਪ੍ਰਵਾਨ ਕਰਨਗੇ, ਆਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।